ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਪੀਰ ਬਾਬਾ ਲੱਖ ਦਾਤਾ ਜੀ, ਮੇਰੀ ਸੱਚੀ ਸਰਕਾਰ, ਮੇਰਾ ਪੀਰ ਬਾਬਾ ਲੱਖ ਦਾਤਾ ਜੀ ਦਾ ਇੱਕ ਬਹੁਤ ਵਧੀਆ ਤੁਹਾਡੇ ਤੱਕ ਕਿੱਸਾ ਸ਼ੇਅਰ ਕਰ ਰਿਹਾ। ਔਰ ਤੁਸੀਂ ਇਹ ਕਿੱਸਾ ਜ਼ਰੂਰ ਸੁਣਿਓ, ਅੱਗੇ ਸ਼ੇਅਰ ਵੀ ਕਰਿਓ, ਤੁਹਾਡੇ ਵੀ ਕੰਮ ਆਉਣ ਵਾਲੀ ਗੱਲ ਹੈਗੀ। ਹਾਂਜੀ ਦੋਸਤੋ, ਇੱਕ ਬੰਦਾ ਸੀ ਜੋ ਕਿ ਬਹੁਤ ਹੀ ਗਰੀਬ ਘਰ ਤੋਂ, ਗਰੀਬ ਪਰਿਵਾਰ ਤੋਂ ਸੀ। ਉਹ ਪੀਰ ਬਾਬਾ ਜੀ ਨੂੰ ਬਹੁਤ ਜ਼ਿਆਦਾ ਮੰਨਦਾ ਸੀ ਤੇ ਹਰ ਵੀਰਵਾਰ ਨੂੰ ਬਾਬਾ ਜੀ ਦੀ ਦਰਗਾਹ ਤੇ ਜਾਂਦਾ ਸੀ ਤੇ ਸੇਵਾ ਸਿਮਰਨ ਬਹੁਤ ਜ਼ਿਆਦਾ ਕਰਦਾ ਸੀ। ਇੱਕ ਦਿਨ ਉਹ ਇਨਸਾਨ ਬਿਮਾਰ ਹੋ ਜਾਂਦਾ ਬਹੁਤ ਹੀ ਜ਼ਿਆਦਾ। ਕਾਫੀ ਜ਼ਿਆਦਾ ਦਵਾਈ ਲੈਣ ਤੋਂ ਬਾਅਦ, ਡਾਕਟਰਾਂ ਕੋਲ ਚੈੱਕਅਪ ਕਰਾਉਣ ਤੋਂ ਬਾਅਦ ਡਾਕਟਰਾਂ ਨੂੰ ਵੀ ਇਸ ਦੀ ਬਿਮਾਰੀ ਦਾ ਪਤਾ ਨਹੀਂ ਲੱਗਿਆ ਔਰ ਉਹ ਠੀਕ ਨਹੀਂ ਹੋ ਰਿਹਾ ਸੀ ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਆਪਣੀ ਜ਼ਿੰਦਗੀ ਵਿੱਚ ਹੋ ਰਿਹਾ ਸੀ ਤੇ ਉਸ ਦਾ ਮਨ ਬਹੁਤ ਜ਼ਿਆਦਾ ਪਰੇਸ਼ਾਨ ਸੀ, ਉਦਾਸ ਸੀ। ਉਸ ਦਾ ਮਨ ਬਹੁਤ ਜ਼ਿਆਦਾ ਪੀਰ ਬਾਬਾ ਲੱਖ ਦਾਤਾ ਜੀ ਦੀ ਦਰਗਾਹ ਤੇ ਜਾਣ ਨੂੰ, ਮੱਥਾ ਟੇਕਣ ਨੂੰ ਕਰਦਾ ਸੀ, ਪਰ ਉਸ ਤੋਂ ਤੁਰਿਆ ਨਹੀਂ ਜਾਂਦਾ ਸੀ ਤੇ ਉਹ ਬਹੁਤ ਹੀ ਜ਼ਿਆਦਾ ਉਦਾਸ ਤੇ ਆਪਣੇ ਆਪ ਨੂੰ ਮਰਿਆ ਹੋਇਆ ਮਹਿਸੂਸ ਕਰਦਾ ਸੀ। ਵੀਰਵਾਰ ਤੋਂ ਇੱਕ ਦਿਨ ਪਹਿਲਾਂ ਬੁੱਧਵਾਰ ਇੱਕ ਰਾਤ ਨੂੰ ਸੁਪਨਾ ਆਉਂਦਾ ਉਸ ਨੂੰ ਤੇ ਸੁਪਨੇ ਵਿੱਚ ਇੱਕ ਫਕੀਰ ਦਿਖਾਈ ਦਿੰਦਾ ਤੇ ਫਕੀਰ ਆ ਕੇ ਉਸ ਇਨਸਾਨ ਨੂੰ ਬੋਲਦਾ, ਭਗਤਾ, ਕੱਲ੍ਹ ਨੂੰ ਤੁਸੀਂ ਵੀਰਵਾਰ ਦਾ ਦਿਨ ਹੈ ਤੇ ਬਾਬਾ ਜੀ ਦੀ ਦਰਗਾਹ ਤੇ ਆ ਕੇ ਸੇਵਾ ਕਰਨੀ ਹੈ। ਤੇ ਜਦੋਂ ਇੰਨੀ ਗੱਲ ਸੁਣਦਾ ਤਾਂ ਉਹ ਰੋਣ ਲੱਗ ਜਾਂਦਾ ਤਾਂ ਕਹਿੰਦਾ, ਬਾਬਾ ਜੀ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਤੇ ਫਕੀਰ ਕਹਿੰਦਾ, ਬੇਟਾ, ਕਿਸੇ ਗੱਲ ਦੀ ਪਰਵਾਹ ਨਾ ਕਰ, ਤੂੰ ਕੱਲ੍ਹ ਨੂੰ ਤੁਰ ਕੇ ਹੀ ਆਵੇਂਗਾ। ਤੇ ਜਦੋਂ ਉਸਦੀ ਨੀਂਦ ਖੁੱਲ੍ਹਦੀ ਹੈ ਜਾਂ ਅੱਖ ਖੁੱਲ੍ਹਦੀ ਹੈ ਤਾਂ ਦੇਖਦਾ ਕੋਈ ਨਹੀਂ ਹੁੰਦਾ, ਦੇਖ ਕੇ ਹੈਰਾਨ ਰਹਿ ਜਾਂਦਾ। ਤਾਂ ਫਿਰ ਉਹ ਸੌਂ ਜਾਂਦਾ। ਸੁਬਾਹ ਵੀਰਵਾਰ ਹੁੰਦਾ ਤਾਂ ਆਪਣੀ ਘਰਵਾਲੀ ਨੂੰ ਕਹਿੰਦਾ, ਅੱਜ ਵੀਰਵਾਰ ਹੈ, ਆਪਾਂ ਬਾਬਾ ਜੀ ਦੀ ਦਰਗਾਹ 'ਤੇ ਜਾਣਾ ਹੈ, ਤੂੰ ਵੀ ਜਲਦੀ ਜਲਦੀ ਤਿਆਰ ਹੋ ਜੀਂ। ਤਾਂ ਉਸ ਦੀ ਘਰਵਾਲੀ ਕਹਿੰਦੀ ਹੈ, ਤੁਸੀਂ ਤੁਰ ਤਾਂ ਸਕਦੇ ਨਹੀਂ, ਕਿਵੇਂ ਚਲੇ ਜਾਓਗੇ? ਉਹ ਕਹਿੰਦਾ, ਜਾਣਾ ਹੈ। ਉਸ ਦੀ ਘਰਵਾਲੀ ਵਾਰ-ਵਾਰ ਇਹ ਗੱਲ ਕਹਿ ਰਹੀ ਹੈ। ਤਾਂ ਫੇਰ ਉੱਚੀ ਉੱਚੀ ਰੋਣ ਲੱਗ ਜਾਂਦਾ। ਤਾਂ ਫੇਰ ਬਾਬਾ ਜੀ ਅੱਗੇ ਫਰਿਆਦ ਕਰਦਾ ਹੈ। ਤੇ ਜਿਵੇਂ ਹੀ ਉਸ ਦੀ ਘਰਵਾਲੀ ਆਪਣੇ ਕਮਰੇ ਵਿੱਚੋਂ ਬਾਹਰ ਜਾਂਦੀ ਹੈ ਤਾਂ ਝਟਪਟ ਜ਼ੋਰ ਲਾਉਂਦਾ ਹੈ, ਉੱਠਣ ਦੀ ਕੋਸ਼ਿਸ਼ ਕਰਦਾ ਤਾਂ ਜਾਂ ਮਿੰਟਾਂ ਵਿੱਚ ਉਹ ਖੜ੍ਹਾ ਹੋ ਜਾਂਦਾ ਹੈ। ਤੇ ਜਦੋਂ ਖੜ੍ਹਾ ਹੁੰਦਾ ਤਾਂ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਤਾਂ ਫਿਰ ਨਾਲ ਦੇ ਨਾਲ ਹੀ ਆਪਣੀ ਘਰਵਾਲੀ ਨੂੰ ਆਵਾਜ਼ ਮਾਰਦਾ ਹੈ। ਜਦੋਂ ਉਸ ਦੀ ਘਰਵਾਲੀ ਡਰਦੀ ਡਰਦੀ ਭੱਜ ਕੇ ਆਉਂਦੀ ਹੈ ਤਾਂ ਦੇਖਦੀ ਹੈ, ਤਾਂ ਦੇਖ ਕੇ ਉਹ ਵੀ ਹੈਰਾਨ ਰਹਿ ਜਾਂਦੀ ਹੈ ਤਾਂ ਉਹਦੀ ਅੱਖਾਂ 'ਚ ਪਾਣੀ ਆ ਜਾਂਦਾ। ਤਾਂ ਫਿਰ ਉਹ ਪੀਰ ਬਾਬਾ ਲੱਖ ਦਾਤਾ ਜੀ ਦਾ ਇੰਨਾ ਜ਼ਿਆਦਾ ਸ਼ੁਕਰਾਨਾ ਕਰਦੀ ਹੈ ਔਰ ਉਹ ਜਾਣ ਲਈ ਤਿਆਰ ਹੋ ਜਾਂਦੀ ਹੈ। ਤਾਂ ਫਿਰ ਬਾਬਾ ਜੀ ਦਰਗਾਹ ਤੇ ਜਾ ਕੇ ਨਮਸਤਕ ਹੁੰਦੇ ਨੇ।
ਤੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ ਕਿ ਉਹਨਾਂ ਦੀ ਜੋ ਵੀ ਮਾਲਕ ਨੂੰ ਸੱਚੇ ਦਿਲੋਂ ਮੰਨਦੇ ਸੀ, ਉਹਨਾਂ ਦੀ ਦੁਆ ਪੂਰੀ ਹੋਈ ਹੈ। ਤਾਂ ਦੋਸਤੋ ਦੇਖੋ, ਆਪਾਂ ਕਿਸੇ ਵੀ ਧਰਮ ਨੂੰ, ਕਿਸੇ ਵੀ ਗੁਰੂ ਨੂੰ ਮੰਨਦੇ ਹਾਂ ਤਾਂ ਉਸ ਦੇ ਪਿੱਛੇ ਆਪਾਂ ਨੂੰ ਲਗਨ ਬਣਾ ਕੇ ਲੱਗਿਆ ਰਹਿਣਾ ਚਾਹੀਦਾ। ਤਾਂ ਇਹ ਜੀ ਕਿੱਸਾ ਆਪਣਾ ਪੀਰ ਬਾਬਾ ਲੱਖ ਦਾਤਾ ਜੀ ਦਾ ਸੀ। ਵਧੀਆ ਲੱਗਿਆ ਤਾਂ ਲਾਈਕ ਕਰਕੇ ਸ਼ੇਅਰ ਕਰ ਦਿਓ ਸਾਰੇ।